ਕਮੇਟੀ ਦਾ ਵੀ ਕੋਈ ਲੈਣਾ ਦੇਣਾ ਨਹੀਂ।
ਵੀ ਮੇਰੇ ਤੱਕ ਵੀ ਨਾ ਅਪਰੋਚ ਕਰਿਓ। ਹੁਣ ਕਿਸੇ ਨੂੰ ਆਬਜੈਕਸ਼ਨ ਆ, ਦੱਸੋ। ਪ੍ਰਧਾਨ ਜੀ ਕਹਿੰਦੇ ਵੀ ਆਪਾਂ ਵਿਚਲਾ ਹੱਲ ਕੱਢਣਾ ਆ।
ਸਹੀ ਆ, ਗਲਤ ਆ, ਸਹੀ ਆ। ਟ੍ਰੈਫਿਕ ਚਾਰਜ ਦੇ ਦਿਓ ਜੀ ਉਹਨਾਂ ਦਾ, ਰਾਈਟ ਦੇ ਦਿਓ। ਕਮੇਟੀ ਦਾ ਵੀ ਕੋਈ ਲੈਣਾ ਦੇਣਾ ਨਹੀਂ।
ਵੀ ਮੇਰੇ ਤੱਕ ਵੀ ਨਾ ਅਪਰੋਚ ਕਰਿਓ। ਹੁਣ ਕਿਸੇ ਨੂੰ ਆਬਜੈਕਸ਼ਨ ਆ, ਦੱਸੋ। ਪ੍ਰਧਾਨ ਜੀ ਕਹਿੰਦੇ ਵੀ ਆਪਾਂ ਵਿਚਲਾ ਹੱਲ ਕੱਢਣਾ ਆ, ਨਾ ਕਿ ਆਪਾਂ ਕੋਈ ਥੋਪਣਾ ਨਹੀਂ ਫੈਸਲਾ। ਕਿਉਂ ਜੀ? ਫੈਸਲਾ ਥੋਪਣਾ ਨਹੀਂ, ਤੁਹਾਡੀ ਸਹਿਮਤੀ ਨਾਲ ਤੁਹਾਡਾ। ਕੱਲ੍ਹ ਨੂੰ ਕੋਈ ਉੱਠ ਕੇ ਇਹ ਨਾ ਕਹਵੇ ਕਿ ਪ੍ਰਧਾਨ ਜੀ, ਸਾਨੂੰ ਤੁਸੀਂ ਪੁੱਛਿਆ ਨਹੀਂ। ਹੁਣ ਬਾਰ-ਬਾਰ ਡੀਐਸਪੀ ਸਾਹਿਬ ਵੀ ਪੁੱਛ ਰਹੇ ਆ, ਕਾਰਪੋਰੇਸ਼ਨ ਤੋਂ ਗੋਇਲ ਸਾਹਿਬ, ਹੋਰ ਅਫਸਰ ਆਏ, ਉਹ ਵੀ ਪੁੱਛ ਰਹੇ ਆ, ਐਮਸੀ ਸਾਹਿਬ ਵੀ ਬੈਠੇ ਆ। ਆਪਣਾ ਹੱਥ ਖੜਾ ਕਰਕੇ ਆਪਣੀ ਸੀਟ ਤੇ ਖੜੇ ਹੋ ਕੇ ਬੜੇ ਵਧੀਆ ਡਿਸਿਪਲਿਨ ਦੇ ਨਾਲ ਆਪਾਂ 2 ਮਿੰਟ ਆਪਣੀ ਸਪੀਚ ਜਾਂ ਆਪਣਾ ਵਿਚਾਰ ਦੱਸ ਸਕਦੇ ਆ। ਉਸ ਤੋਂ ਬਾਅਦ ਜਿਹੜੀ ਮੀਟਿੰਗ ਜਿਹੜੀ ਆ ਉਹ ਖਤਮ ਹੋ ਜਾਏਗੀ। ਕੱਲ੍ਹ ਪਰਸੋਂ ਤੋਂ ਫੈਸਲਾ ਜਿਹੜਾ ਸੁਝਾਅ ਹੈ। ਹਾਂ, ਜਿਹੜਾ ਵੀ ਬੰਦਾ ਆਪਣਾ ਵਿਊ ਦੇਣਾ ਚਾਹੁੰਦਾ ਉਹ ਦੇਵੇ, kothiroad ਵਾਲੇ ਵੀ ਤੇ
ਦਿਓ, ਆਓ, ਹੋਰ ਬੋਲੋ।
ਆਪਣੀ ਜਗ੍ਹਾ ਤੇ ਖੜੇ ਹੋ।
ਮਤਲਬ ਆਪਾਂ ਨਾ ਫਾਈਨਲ ਗੱਲ ਕਰਨ ਤੋਂ ਪਹਿਲਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸੁਝਾਅ ਆ, ਇਹਦਾ ਕੀ ਹੱਲ ਹੋ ਸਕਦਾ?
ਮਸਲਾ ਨਹੀਂ ਨਹੀਂ, ਮਸਲਾ ਆਪਾਂ ਕੋਈ ਧੱਕਾ ਨਹੀਂ ਕਰਨਾ, ਕੋਈ ਜ਼ੋਰ ਨਹੀਂ ਪਾਉਣਾ। ਸਾਡਾ ਸਾਰਿਆਂ ਦਾ ਆਪਣਾ ਕੰਮ ਆ। ਆਪਾਂ ਰਲ ਮਿਲ ਕੇ ਮਸਲੇ ਨੂੰ ਹੱਲ ਕਰਨਾ, ਆਪਾਂ ਇੱਕ ਦੂਜੇ ਤੇ ਉਂਗਲ ਨਹੀਂ ਉਠਾਉਣੀ। ਕਸੂਰ ਦੁਕਾਨਦਾਰਾਂ ਦਾ ਵੀ ਨਹੀਂ, ਐਵੇਂ ਆਪਾਂ ਹੁਣ ਦੋਵਾਂ ਦੁਕਾਨਦਾਰਾਂ 'ਚ ਬੈਠੇ ਆ। ਕਸੂਰ ਇਹ ਹੈ ਕਿ ਕੋਈ ਆ ਕੇ ਫੜੀ ਲਾ ਲੈਂਦਾ, ਉਹੀ ਆਈਟਮ ਰੱਖ ਲੈਂਦਾ। ਉਹ ਦੁਕਾਨਦਾਰ ਲੱਖਾਂ ਕਰੋੜਾਂ ਰੁਪਏ ਖਰਚ ਕੇ ਦੁਕਾਨ ਤੇ ਬੈਠਾ ਹੁੰਦਾ, ਉਹ ਬਾਹਰ ਕੱਢ ਕੇ ਉਹ ਆਈਟਮ ਰੱਖ ਲੈਂਦਾ। ਰੌਲਾ ਤਾਂ ਇੱਥੋਂ ਵੱਧਦਾ ਹੈ। ਉਹ 4 ਫੁੱਟ ਤੋਂ 6 ਫੁੱਟ ਹੋਈ ਜਾਂਦਾ, 6 ਤੋਂ 8, 8 ਤੋਂ 10। ਇਹ ਤਾਂ ਮੈਂ ਮੁਸ਼ਕਲ ਨੂੰ ਸਮਝਦਾ, ਪਰ ਅੱਜ ਜਿਹੜਾ ਰੈਜੂਲੇਸ਼ਨ ਤੁਸੀਂ ਪਾਸ ਕਰ ਜਾਣਾ, ਪ੍ਰਸ਼ਾਸਨ ਲੋਡ ਕਮੇਟੀ, ਹੁਣ ਜਿਹੜੀ ਗੱਲ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਆਪਣਾ ਸਖਤੀ ਵਰਤੂਗੀ।
ਜੀ, ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਪ੍ਰਸ਼ਾਸਨ ਵੱਲੋਂ ਇਹ ਮਹਿਸੂਸ ਕਰਦੇ ਹਾਂ, ਜਦੋਂ ਲੋਕ ਜਿਹੜੇ ਹੈਗੇ ਆ ਉਹ ਕਿਸੇ ਤਰ੍ਹਾਂ ਦੀ ਪ੍ਰੋਬਲਮ 'ਚ ਹੁੰਦੇ ਆ, then ਉਹ ਸਾਨੂੰ ਵੀ ਅਪਰੋਚ ਕਰਦੇ ਆ। ਔਰ ਈਜ਼ੀ ਲੋਕਾਂ ਦਾ ਟਾਸਕ ਹੁੰਦਾ, ਪੁਲਿਸ ਉਹਨਾਂ ਨੂੰ ਅਵੇਲੇਬਲ ਹੁੰਦੀ, ਨਾ ਤੇ ਉਹਨਾਂ ਨੂੰ ਕਮੇਟੀ ਲੱਭਦੀ, ਨਾ ਉਹਨਾਂ ਨੂੰ ਈਓ ਲੱਭਦਾ ਹੈ, ਨਾ ਇੰਸਪੈਕਟਰ ਲੱਭਦਾ ਹੈ, ਤੇ ਹਰ ਬੰਦਾ ਆ ਕੇ ਪੁਲਿਸ ਨੂੰ ਕਹਿ ਰਿਹਾ ਹੁੰਦਾ ਜੀ ਉਹਨੇ ਸਮਾਨ ਬਾਹਰ ਰੱਖਿਆ, ਉਹਨੇ ਆਹ ਕੀਤਾ। ਇਸ ਸਮੱਸਿਆ ਨੂੰ ਕਾਨੂੰਨ ਕਾਇਦੇ ਬਣੇ ਹੋਏ ਆ, ਉਹਦੇ ਨਾਲ ਹੱਲ ਕੀਤਾ ਜਾ ਸਕਦਾ। ਆਪਾਂ ਕਿਉਂ ਬੈਠੇ ਹਾਂ ਇੱਥੇ? ਕਿ ਆਪਣੇ ਲੋਕ ਹੁੰਦੇ ਆ, ਉਹਨਾਂ ਵਾਸਤੇ ਅਸੀਂ ਪੁਲਿਸਿੰਗ ਕਰਨੀ ਹੁੰਦੀ ਹੈ। ਪੁਲਿਸ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਦੁਕਾਨਾਂ ਦੇ ਮੂਹਰਿਓਂ ਸਮਾਨ ਚੁਕਾਉਂਦੀ ਫਿਰੇ ਜਾਂ ਦੁਕਾਨਾਂ ਨੂੰ ਸਟ੍ਰੀਮਲਾਈਨ ਰੈਗੂਲੇਟ ਕਰਾਵੇ। ਇਹ ਸਾਡੀ ਡਿਊਟੀ ਨਹੀਂ ਹੈ, ਇਹਦੇ ਵਾਸਤੇ ਕਮੇਟੀ ਬਣੀ ਹੋਈ ਹੈ। ਇਹ ਕਮੇਟੀ ਦੀ ਡਿਊਟੀ ਹੈ। ਕਮੇਟੀ ਕੀ ਕਰਦੇ ਆ, ਪੋਲੀਟੀਸ਼ੀਅਨ ਕੀ ਕਰਦੇ, ਤੁਸੀਂ ਕੀ ਕਰਦੇ ਹੋ, ਇਹ ਤੁਹਾਡੇ ਕੰਮ ਹੈ। ਆਪਣਾ ਕੰਮ ਕੀ ਹੈ? ਆਪਾਂ ਕਿਉਂ ਆਏ ਤੁਹਾਡੇ ਕੋਲ? ਕਿ ਇਹ ਸਮੱਸਿਆ ਜਦੋਂ ਅਸੀਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਤੁਹਾਨੂੰ ਆ ਕੇ ਤਾੜਦੇ ਹਾਂ। ਦੀਵਾਲੀ ਦੇ ਦਿਨਾਂ 'ਚ ਆਪਾਂ ਬਾਹਰ ਨਿਕਲੇ ਸੀਗੇ, ਹਨਾ, ਸਾਰੀਆਂ ਦੁਕਾਨਾਂ ਤੇ ਗਏ ਤਾਂ ਇੱਕ ਦੂਜੇ ਨੂੰ ਬਲੇਮ ਕਰਦੇ ਹਾਂ। ਹੁਣ ਤੁਹਾਡੀਆਂ ਸਾਰਿਆਂ ਦੀਆਂ ਭਾਵਨਾਵਾਂ ਵੀ ਸੀਗੀਆਂ ਕਿ ਯਾਰ ਇਹਨੂੰ ਸੋਲਵ ਕਰਨਾ ਚਾਹੀਦਾ। ਤੇ ਜੇ ਸਾਰੇ ਹੀ ਆਪਾਂ ਸੋਲਵ ਵਾਲੇ ਪਾਸੇ ਆ, ਕੁਛ ਕੁ ਬੰਦੇ ਹੀ ਆਪਾਂ ਨੂੰ ਖਰਾਬ ਕਰ ਰਹੇ ਆ, ਤੇ ਫਿਰ ਤੁਸੀਂ ਸਾਡਾ ਸਹਿਯੋਗ ਲੈ ਸਕਦੇ ਹੋ। ਅਸੀਂ ਜਿਹੜੀ ਡਿਊਟੀ ਪੂਰੀ ਤਰ੍ਹਾਂ ਸਾਡੀ ਨਹੀਂ ਹੈ, ਹੈਲਪ ਕਰਨਾ ਹੈ ਇਹਨਾਂ ਦੀ, ਕਮੇਟੀ ਦੀ। ਜੇ ਸਿਕਿਉਰਿਟੀ ਚਾਹੁੰਦੇ, ਅਸੀਂ ਦੇਣਾ ਸਾਡਾ ਫਰਜ਼ ਬਣਦਾ ਹੈ। ਇਹਨਾਂ ਦੇ ਕਾਇਦੇ ਕਾਨੂੰਨ ਹੈ ਸਾਰੇ ਲਾਗੂ ਕਰਨਾ। ਲੇਕਿਨ ਫਿਰ ਵੀ ਅਸੀਂ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਅਗਰ ਇਹ ਸਮੱਸਿਆ ਸਾਡੀ ਇੰਟਰਵੈਂਸ਼ਨ ਨਾਲ, ਸਾਡੇ ਸਹਿਯੋਗ ਨਾਲ ਹੱਲ ਹੋ ਸਕਦੀ ਹੈ, ਤਾਂ ਅਸੀਂ ਉਹਦੇ ਲਈ ਤਤਪਰ ਕਰਾਂਗੇ। ਔਰ ਉਹਦਾ ਬੜਾ ਸਿੰਪਲ ਜਿਹਾ ਫੰਡਾ ਹੈ, ਇਹਨੂੰ ਬਾਰ-ਬਾਰ ਆਪਾਂ ਕਰੀ ਜਾਈਏ, ਉਹ ਫੋਨ ਕਰਦਾ, ਇਹ ਫੋਨ ਕਰਦਾ, ਕੋਈ ਫੋਨ ਨਹੀਂ ਕਰਦਾ, ਬਸ਼ਰਤੇ ਅਸੀਂ ਸਾਰੇ ਕਾਇਦੇ ਕਾਨੂੰਨ ਚ ਮੰਨੀਏ। ਔਰ ਜਿਹੜੀ ਮੈਂ ਗੱਲ ਕਰ ਰਿਹਾ ਸੀ, ਕੋਈ ਜ਼ਰੂਰੀ ਨਹੀਂ ਵੀ ਅਸੀਂ ਇੱਥੇ ਸਾਈਨ ਕਰਾ ਲਈਏ। ਤੁਹਾਡੀਆਂ ਜੇ ਬਣੇ ਹੋਏ ਬਾਜ਼ਾਰਾਂ ਦੇ ਵਿੱਚ ਮੈਂ ਦੁਕਾਨ ਦੁਕਾਨ ਤੇ ਜਾ ਕੇ ਸਾਈਨ ਕਰਵਾ ਦੂੰਗਾ। ਉਹਦਾ ਮਕਸਦ ਕੀ ਹੈ ਕਰਾਉਣ ਦਾ? ਕਿ ਕੱਲ ਬੰਦਾ ਇਹ ਨਾ ਕਹੇ ਇੱਥੇ ਬੈਠ ਕੇ ਕੁਝ ਕਹਿ ਰਿਹਾ ਹੁੰਦਾ, ਉੱਥੇ ਕੁਝ ਕਹਿ ਰਿਹਾ ਹੁੰਦਾ, ਔਰ ਜਦੋਂ ਪੁਲਿਸ ਪ੍ਰਸ਼ਾਸਨ ਸਖਤੀ ਕਰੇ, ਕਮੇਟੀ ਸਖਤੀ ਕਰੇ, ਫਿਰ ਆਪਾਂ ਨੂੰ ਤਾਂ 10 ਦੁਕਾਨਦਾਰ ਹੈਗੇ ਆ ਨਾ, ਜਦ ਮਰਜ਼ੀ ਰੌਲਾ ਪਾ ਕੇ ਬਹਿ ਜਾਓ। ਤੁਸੀਂ ਤਾਂ ਰੌਲਾ ਪਾ ਸਕਦੇ, ਜਿਹੜੇ ਲੋਕ ਆ ਕੇ ਤੁਹਾਡੇ ਕੋਲ ਲੰਘਦੇ, ਜਿਹੜੇ ਦੁਖੀ ਹੁੰਦੇ ਆ, ਉਹ ਕਿੱਥੇ ਰੌਲਾ ਪਾਉਣ? ਉਹ ਸਾਡੇ ਕੋਲ ਰੌਲਾ ਪਾਉਣ। ਸੋ ਉਹਦੇ ਵਾਸਤੇ ਯੂਨੈਨਿਮਸ ਡਿਸੀਜਨ ਕਰੀਏ ਜਿਹਦੇ ਨਾਲ ਤੁਹਾਡਾ ਰੋਜ਼-ਰੋਜ਼ ਦਾ ਇਹ ਵਿਗੜਾ ਖਤਮ ਹੋਵੇ। ਔਰ ਤੁਹਾਡਾ ਨੁਕਸਾਨ ਕੀ ਹੋ ਰਿਹਾ, ਸ਼ਾਇਦ ਤੁਹਾਨੂੰ ਪਤਾ ਜਾਂ ਨਹੀਂ ਪਤਾ। ਸਾਰਾ ਸ਼ਹਿਰ ਤਾਂ ਨਿਕਲ ਨਿਕਲ ਕੇ ਬਾਹਰ ਜਾ ਰਿਹਾ, ਵੱਡੀ ਵੱਡੀਆਂ ਦੁਕਾਨਾਂ ਵੱਡੀਆਂ ਰੋਡਾਂ ਤੇ ਬਣ ਗਈਆਂ, ਵੱਡੇ ਵੱਡੇ ਮਾਲਸ ਬਣ ਗਏ, ਔਰ ਆਪਣੀਆਂ ਦੁਕਾਨਾਂ ਕਿਤੇ ਨਾ ਕਿਤੇ ਨੁਕਸਾਨ 'ਚ ਜਾ ਰਹੀਆਂ। ਤੇ ਸਾਨੂੰ ਤਾਂ ਕਿਉਂਕਿ ਪੁਲਿਸਿੰਗ ਕਰਦੇ ਆ, ਤੁਹਾਡੇ ਲੋਕਾਂ ਨਾਲ ਸਾਡਾ ਵਾਹ ਹੈ, ਅਸੀਂ ਥੋੜੀ ਚਾਹੁੰਦੇ ਤੁਸੀਂ ਉੱਜੜ ਜਾਓ, ਤੁਹਾਡਾ ਨੁਕਸਾਨ ਹੋ ਜਾਏ। ਉਹਦੇ ਵਾਸਤੇ ਅਸੀਂ ਚਾਹੁੰਦੇ ਵੀ ਜੇ ਤੁਸੀਂ ਫੈਸਲਾ, ਹੁਣ ਜੇ ਕੋਠੀ ਰੋਡ ਦੀ ਗੱਲ ਕਰੀਏ, ਕੋਠੀ ਰੋਡ ਤੇ ਕਾਰਾਂ ਨਹੀਂ ਨਿਕਲ ਸਕਦੀਆਂ? ਪਾਰਕ ਨਾ ਹੋਣ ਬੇਸ਼ੱਕ, ਨਿਕਲ ਨਹੀਂ ਸਕਦੀਆਂ ਪਾਰਕ ਦੁਕਾਨਾਂ? ਕਿੰਨੀ ਹੈ? 40 ਫੁੱਟ ਸੜਕ ਹੋਣੀ ਹੈ, ਸਾਰੀ ਅਸੀਂ ਮੱਲੀ ਹੋਈ ਹੈ। ਅੱਗੇ ਜਾ ਕੇ ਵੀ ਕੋਠੀ ਰੋਡ ਤੋਂ ਬੜਾ ਸੋਹਣਾ ਸਾਰੇ ਸੜਕ, ਗੱਡੀਆਂ ਆਰਾਮ ਨਾਲ ਪਾਸ ਹੋ ਸਕਦੀਆਂ। ਗੀਤਾ ਭਵਨ ਰੋਡ ਜ਼ਰੂਰ ਹੈਗਾ ਵੀ ਇੱਥੇ ਗੱਡੀਆਂ ਪਾਸ ਹੋਣੀਆਂ ਦਿੱਕਤ ਹੈ। ਹੁਣ ਪਹਿਲਾਂ ਆਪਾਂ ਫੈਸਲਾ ਕਰੀਏ। ਦੇਖੋ, ਮੇਰੇ ਜੋ ਦਿਮਾਗ 'ਚ ਹੈਗਾ, ਇਸ ਪਾਸਿਓਂ ਕਮੇਟੀ ਘਰ ਤੋਂ ਨਿਕਲਣਾ ਹੋਏ ਗੱਡੀਆਂ ਦੀ ਕੋਈ ਦਿੱਕਤ ਨਹੀਂ। ਦਿੱਕਤ ਕਿੱਥੇ ਆ ਰਹੀ? ਜਿੱਥੇ ਕਮੇਟੀ ਘਰ ਮੂਹਰੇ ਲੋਕੀ, ਕੋਈ ਆਫੀਸਰ, ਕੋਈ ਹੋਰ ਆ ਕੇ ਗੱਡੀ ਪਾਰਕ ਕਰਕੇ ਉੱਥੇ ਚਲੇ ਜਾਂਦਾ ਹੈ, ਜਾਂ ਕੋਈ ਬੰਦਾ ਹੋਰ ਜਿਹੜੇ ਬਾਜ਼ਾਰ 'ਚ ਗੀਤਾ ਭਵਨ ਰੋਡ ਜਾਣਾ, ਉੱਥੇ ਪਾਰਕ ਕਰਕੇ ਚਲੇ ਜਾਂਦਾ। ਉਹਦੇ ਵਾਸਤੇ ਬਹੁਤ ਛੋਟਾ ਜਿਹਾ ਮੈਂ ਜੋ ਸਮਝਦਾ, ਇਸ ਜਿੱਥੇ ਮੋੜ ਮੁੜਦਾ ਹੈ, ਉੱਥੇ ਇੱਕ ਬੰਦਾ ਰੱਖ ਦਿਓ ਆਪਣਾ, ਇੱਕ ਬੰਦਾ ਇਸ ਪਾਸੇ ਰੱਖ ਦਿਓ। ਅਸੀਂ ਇਹਨੂੰ ਉਹ ਜਿਹੜਾ ਹੁੰਦਾ ਹੈ, ਇਸ ਤਰ੍ਹਾਂ ਕਰਕੇ ਐਂਗਲ ਜਿਹਾ ਹੁੰਦਾ ਨਾ, ਵੇਟ ਨਾਲ ਚੱਕ ਹੋ ਜਾਂਦਾ ਹੈ। ਉਹ ਦਿਨੇ ਜਿਹੜਾ ਹੈਗਾ ਸਿਰਫ ਇੰਨਾ ਕਰਦੀ ਹੈ ਕਿ ਇੱਥੋਂ ਸਕੂਟਰ ਮੋਟਰਸਾਈਕਲ ਨਿਕਲਣ। ਅਗਰ ਕੋਈ ਬੰਦਾ ਪਾਰਕਿੰਗ ਦੇ ਕੇ ਇੱਕ ਪਾਰਕਿੰਗ ਫੀਸ ਰੱਖ ਲਓ, ਉਹ ਕਹਿੰਦਾ ਜੀ ਮੈਂ ਇੱਥੋਂ ਸਮਾਨ ਖਰੀਦਣਾ ਹੈ। ਹੁਣ ਤੁਸੀਂ ਮੈਨੂੰ ਦੱਸੋ, ਸਾਰੀਆਂ ਕਾਰਾਂ ਇੱਥੇ ਆਣ ਹੀ ਨਾ ਦਈਏ, ਫਿਰ ਕਾਰਾਂ ਵਾਲੇ ਤਾਂ ਪਹਿਲੇ ਹੀ ਜਾ ਰਹੇ ਸ਼ੋਰੂਮਾਂ 'ਚ, ਉਹ ਤਾਂ ਤੁਹਾਡੇ ਕੋਲ ਆਉਣ ਲਈ ਤਿਆਰ ਨਹੀਂ। ਤੁਰ ਕੇ ਨਾ ਜਿਹੜਾ ਬੰਦਾ ਆਊਗਾ ਸਿਰਫ ਉਹੀ ਆਊਗਾ, ਨਹੀਂ ਤਾਂ ਆਊਗਾ ਹੀ ਨਹੀਂ। ਤੁਸੀਂ ਇੱਥੇ ਇੱਕ ਜੈਨੂਅਨ ਫੀਸ ਰੱਖ ਦਿਓ ਜੀ, ਇਸ ਮਾਰਕੀਟ ਚੋਂ ਜੇ ਖਰੀਦਣਾ ਹੈ, ਕਾਰ ਚ ਆਉਣਾ ਹੈ, ਰੁਪਈਏ 50 ਰੱਖ ਦਿਓ, 30 ਰੱਖ ਦਿਓ, ਡਿਸਾਈਡ ਕਰ ਲਓ। ਉਹਦੇ ਕੋਲੋਂ ਆਪਾਂ ਉਹ ਪੈਸੇ ਲੈ ਲਈਏ। ਸ਼ਾਇਦ ਸਾਡੇ ਪੈਸੇ ਜਿੰਨੇ ਉਹ ਬੰਦੇ ਦੇ ਰੱਖਣ ਦੇ ਲੱਗਣੇ ਆ ਇੱਕ ਬੰਦੇ ਦੇ, ਉਹ ਉੱਥੋਂ ਹੀ ਕੱਢ ਸਕਦੇ ਆਪਾਂ, ਜੇ ਦੋਨੋਂ ਬੈਰੀਕੇਡ ਹੋ ਜਾਣ। ਅੱਛਾ, ਹੁਣ ਮੰਨ ਲਓ ਕੋਠੀ ਰੋਡ ਤੇ ਇੱਕ ਬੰਦੇ ਦੇ ਮੂਹਰੇ ਉਹਨੇ ਦੁਕਾਨ ਪਾਰਕ ਕਰ ਲਈ ਗੱਡੀ, ਜਾਂ ਉਹ ਇਸ ਦੁਕਾਨ ਤੋਂ ਖਰੀਦ ਰਿਹਾ ਜਾਂ ਪਿਛਲੀ ਦੁਕਾਨ ਤੋਂ ਖਰੀਦ ਰਿਹਾ, then ਅਗਲੇ ਬੰਦੇ ਨੇ ਆ ਕੇ ਦੂਜੇ ਮੂਹਰੇ ਪਾਰਕ ਕਰ ਦੇਣੀ। ਇਹ ਤਾਂ ਬਾਰੀ ਦਾ ਵੱਟਾ ਹੀ ਹੈ ਨਾ ਵੀ ਮੇਰੇ ਮੂਹਰੇ ਪਾਰਕ ਨਾ ਹੋਏ ਭਾਈ, ਇੱਕ ਘੰਟਾ ਹੋ ਸਕਦਾ ਤੇਰੇ ਮੂਹਰੇ ਪਾਰਕ ਹੋ ਜਾਏ, ਅਗਲੇ ਘੰਟੇ ਕਿਸੇ ਹੋਰ ਮੂਹਰੇ ਪਾਰਕ ਹੋ ਜਾਏ। ਸੋ ਜੇ 40 ਫੁੱਟ ਜਗ੍ਹਾ ਤੇ ਗੱਡੀਆਂ ਤੁਹਾਡੇ ਕੋਲ ਬਿਰਲੀਆਂ ਬਿਰਲੀਆਂ, ਜਿਹਨੇ ਖਰੀਦਣਾ ਹੈ, ਜਿਹਨੂੰ ਜ਼ਰੂਰਤ ਹੈ, ਬਾਹਰ ਨਾਲੋਂ ਕਾਸਟ ਵੱਧ ਰੱਖੀਏ ਵੀ ਜੇ ਇੱਥੇ ਪਾਰਕ ਕਰਨੀ ਹੈ, ਇੱਥੋਂ ਖਰੀਦ ਕਰਨੀ ਹੈ ਤੇ ਪੈਸੇ ਇੰਨੇ ਪੇ ਕਰਨੇ ਪੈਣੇ। ਸੋ ਆਹ ਤੁਹਾਡੇ ਘੱਟੋ ਘੱਟ ਮੇਰੇ ਖਿਆਲ ਤੇ ਜ਼ਿਆਦਾ ਨਹੀਂ ਤਾਂ ਇੱਥੋਂ ਲੈ ਕੇ ਇੱਥੋਂ ਤੱਕ ਕਿੰਨੇ ਦੁਕਾਨਦਾਰ ਹੋਣਗੇ ਜੀ ਕਮੇਟੀ ਘਰ ਤੱਕ? 100, 150, 200 ਤਾਂ ਹੋਊਗਾ ਹੀ। ਮਤਲਬ ਆਪਾਂ ਉਹਦੇ ਚੋਂ ਹੀ ਕਰ ਸਕਦੇ ਹਾਂ ਔਰ ਫਿਰ ਸਾਡਾ ਮੁਲਾਜ਼ਮ ਜਿੱਥੇ ਕੋਈ
ਸਹੀ ਆ, ਸਹੀ ਆ, ਗਲਤ ਆ, ਸਹੀ ਆ। ਟ੍ਰੈਫਿਕ ਚਾਰਜ ਦੇ ਦਿਓ ਜੀ ਉਹਨਾਂ ਦਾ, ਰਾਈਟ ਦੇ ਦਿਓ, ਕਮੇਟੀ ਦਾ ਵੀ ਕੋਈ ਲੈਣਾ ਦੇਣਾ ਨਹੀਂ।
ਵੀ ਮੇਰੇ ਤੱਕ ਵੀ ਨਾ ਅਪਰੋਚ ਕਰਿਓ। ਹੁਣ ਕਿਸੇ ਨੂੰ ਆਬਜੈਕਸ਼ਨ ਆ ਦੱਸੋ। ਪ੍ਰਧਾਨ ਜੀ ਕਹਿੰਦੇ ਵੀ ਆਪਾਂ ਵਿਚਲਾ ਹੱਲ ਕੱਢਣਾ ਆ, ਨਾ ਕਿ ਆਪਾਂ ਕੋਈ ਥੋਪਣਾ ਨਹੀਂ ਫੈਸਲਾ। ਕਿਉਂ ਜੀ? ਫੈਸਲਾ ਥੋਪਣਾ ਨਹੀਂ, ਤੁਹਾਡੀ ਸਹਿਮਤੀ ਨਾਲ ਤੁਹਾਡਾ। ਕੱਲ੍ਹ ਨੂੰ ਕੋਈ ਉੱਠ ਕੇ ਇਹ ਨਾ ਕਹੇ ਕਿ ਪ੍ਰਧਾਨ ਜੀ ਸਾਨੂੰ ਤੁਸੀਂ ਪੁੱਛਿਆ ਨਹੀਂ। ਹੁਣ ਬਾਰ-ਬਾਰ ਡੀਐਸਪੀ ਸਾਹਿਬ ਵੀ ਪੁੱਛ ਰਹੇ ਆ, ਕਾਰਪੋਰੇਸ਼ਨ ਤੋਂ ਗੋਇਲ ਸਾਹਿਬ, ਹੋਰ ਅਫਸਰ ਆਏ, ਉਹ ਵੀ ਪੁੱਛ ਰਹੇ ਆ, ਐਮਸੀ ਸਾਹਿਬ ਵੀ ਬੈਠੇ ਆ। ਆਪਣਾ ਹੱਥ ਖੜਾ ਕਰਕੇ ਆਪਣੀ ਸੀਟ ਤੇ ਖੜੇ ਹੋ ਕੇ ਬੜੇ ਵਧੀਆ ਡਿਸਪਲਿਨ ਦੇ ਨਾਲ ਆਪਾਂ 2 ਮਿੰਟ ਆਪਣੀ ਸਪੀਚ ਜਾਂ ਆਪਣਾ ਵਿਚਾਰ ਦੱਸ ਸਕਦੇ ਆ। ਉਸ ਤੋਂ ਬਾਅਦ ਜਿਹੜੀ ਮੀਟਿੰਗ ਜਿਹੜੀ ਆ ਉਹ ਖਤਮ ਹੋ ਜਾਏਗੀ। ਕੱਲ੍ਹ ਪਰਸੋਂ ਤੋਂ ਫੈਸਲਾ ਜਿਹੜਾ ਸੁਝਾਅ ਹੈ। ਹਾਂ, ਜਿਹੜਾ ਵੀ ਬੰਦਾ ਆਪਣਾ ਵਿਊ ਦੇਣਾ ਚਾਹੁੰਦਾ ਉਹ ਦੇਵੇ, kothiroad ਵਾਲੇ ਵੀ ਤੇ ਗੇਂਦਾ ਰੋਡ।
ਦਿਓ ਦਿਓ, ਆਓ, ਹੋਰ ਬੋਲੋ।
ਆਪਣੀ ਜਗ੍ਹਾ ਤੇ ਖੜੇ ਹੋ।
ਮਤਲਬ ਆਪਾਂ ਨਾ ਫਾਈਨਲ ਗੱਲ ਕਰਨ ਤੋਂ ਪਹਿਲਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸੁਝਾਅ, ਇਹਦਾ ਕੀ ਹੱਲ ਹੋ ਸਕਦਾ?
ਮਸਲਾ ਨਹੀਂ ਨਹੀਂ, ਮਸਲਾ ਆਪਾਂ ਕੋਈ ਧੱਕਾ ਨਹੀਂ ਕਰਨਾ, ਕੋਈ ਜ਼ੋਰ ਨਹੀਂ ਪਾਉਣਾ। ਸਾਡਾ ਸਾਰਿਆਂ ਦਾ ਆਪਣਾ ਕੰਮ ਆ। ਆਪਾਂ ਰਲ ਮਿਲੇ ਦਾ ਮਸਲੇ ਨੂੰ ਹੱਲ ਕਰਨਾ, ਆਪਾਂ ਇੱਕ ਦੂਜੇ ਤੇ ਉਂਗਲ ਨਹੀਂ ਉਠਾਉਣੀ। ਕਸੂਰ ਦੁਕਾਨਦਾਰਾਂ ਦਾ ਨਹੀਂ, ਐਵੇਂ ਆਪਾਂ ਹੁਣ ਦੋਵਾਂ ਦੁਕਾਨਦਾਰਾਂ 'ਚ ਬੈਠੇ ਆ। ਕਸੂਰ ਇਹ ਆ ਕਿ ਕੋਈ ਆ ਕੇ ਫੜੀ ਲਾ ਲੈਂਦਾ, ਉਹੀ ਆਈਟਮ ਰੱਖ ਲੈਂਦਾ। ਉਹ ਦੁਕਾਨਦਾਰ ਲੱਖਾਂ ਕਰੋੜਾਂ ਰੁਪਏ ਖਰਚ ਕੇ ਦੁਕਾਨ ਤੇ ਬੈਠਾ ਹੁੰਦਾ, ਉਹ ਬਾਹਰ ਕੱਢ ਕੇ ਉਹ ਆਈਟਮ ਰੱਖ ਲੈਂਦਾ। ਰੌਲਾ ਤਾਂ ਇੱਥੋਂ ਵੱਧਦਾ ਹੈ। ਉਹ 4 ਫੁੱਟ ਤੋਂ 6 ਫੁੱਟ ਹੋਈ ਜਾਂਦਾ, 6 ਤੋਂ 8, 8 ਤੋਂ 10। ਇਹ ਤਾਂ ਮੈਂ ਮੁਸ਼ਕਲ ਨੂੰ ਸਮਝਦਾ, ਪਰ ਅੱਜ ਜਿਹੜਾ ਰੈਜੂਲੇਸ਼ਨ ਤੁਸੀਂ ਪਾਸ ਕਰ ਜਾਣਾ, ਪ੍ਰਸ਼ਾਸਨ ਰੋਡ ਕਮੇਟੀ, ਹੁਣ ਜਿਹੜੀ ਗੱਲ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਆਪਣਾ ਸਖਤੀ ਵਰਤੂਗੀ।
ਜੀ ਅਸੀਂ ਸਾਰੇ ਇਕੱਠੇ ਹੋਏ ਹਾਂ। ਅਸੀਂ ਪ੍ਰਸ਼ਾਸਨ ਵੱਲੋਂ ਇਹ ਮਹਿਸੂਸ ਕਰਦੇ ਹਾਂ ਜਦੋਂ ਲੋਕ ਜਿਹੜੇ ਹੈਗੇ ਆ ਉਹ ਕਿਸੇ ਤਰ੍ਹਾਂ ਦੀ ਪ੍ਰੋਬਲਮ 'ਚ ਹੁੰਦੇ ਆ, then ਉਹ ਸਾਨੂੰ ਵੀ ਅਪਰੋਚ ਕਰਦੇ ਆ ਔਰ ਈਜੀ ਲੋਕਾਂ ਦਾ ਟਾਸਕ ਹੁੰਦਾ, ਪੁਲਿਸ ਉਹਨਾਂ ਨੂੰ ਅਵੇਲੇਬਲ ਹੁੰਦੀ, ਨਾ ਤੇ ਉਹਨਾਂ ਨੂੰ ਕਮੇਟੀ ਲੱਭਦੀ, ਨਾ ਉਹਨਾਂ ਨੂੰ ਈਓ ਲੱਭਦਾ ਹੈ, ਨਾ ਇੰਸਪੈਕਟਰ ਲੱਭਦਾ ਹੈ, ਤੇ ਹਰ ਬੰਦਾ ਆ ਕੇ ਪੁਲਿਸ ਨੂੰ ਕਹਿ ਰਿਹਾ ਹੁੰਦਾ ਜੀ ਉਹਨੇ ਸਮਾਨ ਬਾਹਰ ਰੱਖਿਆ, ਉਹਨੇ ਆਹ ਕੀਤਾ।
ਇਸ ਸਮੱਸਿਆ ਨੂੰ ਕਾਨੂੰਨ ਕਾਇਦੇ ਬਣੇ ਹੋਏ ਆ, ਉਹਦੇ ਨਾਲ ਹੱਲ ਕੀਤਾ ਜਾ ਸਕਦਾ। ਆਪਾਂ ਕਿਉਂ ਬੈਠੇ ਹਾਂ ਇੱਥੇ? ਕਿ ਆਪਣੇ ਲੋਕ ਹੁੰਦੇ ਆ, ਉਹਨਾਂ ਵਾਸਤੇ ਅਸੀਂ ਪੁਲਿਸਿੰਗ ਕਰਨੀ ਹੁੰਦੀ ਹੈ। ਪੁਲਿਸ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਦੁਕਾਨਾਂ ਦੇ ਮੂਹਰਿਓਂ ਸਮਾਨ ਚੁਕਾਉਂਦੀ ਫਿਰੇ ਜਾਂ ਦੁਕਾਨਾਂ ਨੂੰ ਸਟ੍ਰੀਮਲਾਈਨ ਰੈਗੂਲੇਟ ਕਰਾਵੇ। ਇਹ ਸਾਡੀ ਡਿਊਟੀ ਨਹੀਂ ਹੈ, ਇਹਦੇ ਵਾਸਤੇ ਕਮੇਟੀ ਬਣੀ ਹੋਈ ਹੈ। ਇਹ ਕਮੇਟੀ ਦੀ ਡਿਊਟੀ ਹੈ। ਕਮੇਟੀ ਕੀ ਕਰਦੇ ਆ, ਪੋਲੀਟੀਸ਼ੀਅਨ ਕੀ ਕਰਦੇ, ਤੁਸੀਂ ਕੀ ਕਰਦੇ ਹੋ, ਇਹ ਤੁਹਾਡੇ ਕੰਮ ਹੈ। ਆਪਣਾ ਕੰਮ ਕੀ ਹੈ? ਆਪਾਂ ਕਿਉਂ ਆਏ ਤੁਹਾਡੇ ਕੋਲ? ਕਿ ਇਹ ਸਮੱਸਿਆ ਜਦੋਂ ਅਸੀਂ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਤੁਹਾਨੂੰ ਆ ਕੇ ਤਾੜਦੇ ਹਾਂ। ਦੀਵਾਲੀ ਦੇ ਦਿਨਾਂ 'ਚ ਆਪਾਂ ਬਾਹਰ ਨਿਕਲੇ ਸੀਗੇ, ਹਨਾ, ਸਾਰੀਆਂ ਦੁਕਾਨਾਂ ਤੇ ਗਏ ਤਾਂ ਇੱਕ ਦੂਜੇ ਨੂੰ ਬਲੇਮ ਕਰਦੇ ਹਾਂ। ਹੁਣ ਤੁਹਾਡੀਆਂ ਸਾਰਿਆਂ ਦੀਆਂ ਭਾਵਨਾਵਾਂ ਵੀ ਸੀਗੀਆਂ ਕਿ ਯਾਰ ਇਹਨੂੰ ਸੋਲਵ ਕਰਨਾ ਚਾਹੀਦਾ। ਤੇ ਜੇ ਸਾਰੇ ਹੀ ਆਪਾਂ ਸੋਲਵ ਵਾਲੇ ਪਾਸੇ ਆ, ਕੁਛ ਕੁ ਬੰਦੇ ਹੀ ਆਪਾਂ ਨੂੰ ਖਰਾਬ ਕਰ ਰਹੇ ਆ, ਤੇ ਫਿਰ ਤੁਸੀਂ ਸਾਡਾ ਸਹਿਯੋਗ ਲੈ ਸਕਦੇ ਹੋ। ਅਸੀਂ ਜਿਹੜੀ ਡਿਊਟੀ ਪੂਰੀ ਤਰ੍ਹਾਂ ਸਾਡੀ ਨਹੀਂ ਹੈ, ਹੈਲਪ ਕਰਨਾ ਹੈ ਇਹਨਾਂ ਦੀ, ਕਮੇਟੀ ਦੀ। ਜੇ ਸਿਕਿਉਰਿਟੀ ਚਾਹੁੰਦੇ ਅਸੀਂ ਦੇਣਾ ਸਾਡਾ ਫਰਜ਼ ਬਣਦਾ ਹੈ। ਇਹਨਾਂ ਦੇ ਕਾਇਦੇ ਕਾਨੂੰਨ ਹੈ ਸਾਰੇ ਲਾਗੂ ਕਰਨੇ। ਲੇਕਿਨ ਫਿਰ ਵੀ ਅਸੀਂ ਚਾਹੁੰਦੇ ਹਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਅਗਰ ਇਹ ਸਮੱਸਿਆ ਸਾਡੀ ਇੰਟਰਵੈਂਸ਼ਨ ਨਾਲ, ਸਾਡੇ ਸਹਿਯੋਗ ਨਾਲ ਹੱਲ ਹੋ ਸਕਦੀ ਹੈ, ਤਾਂ ਅਸੀਂ ਉਹਦੇ ਲਈ ਤਤਪਰ ਕਰਾਂਗੇ। ਔਰ ਉਹਦਾ ਬੜਾ ਸਿੰਪਲ ਜਿਹਾ ਫੰਡਾ ਹੈ, ਇਹਨੂੰ ਬਾਰ-ਬਾਰ ਆਪਾਂ ਕਰੀ ਜਾਈਏ, ਉਹ ਫੋਨ ਕਰਦਾ, ਇਹ ਫੋਨ ਕਰਦਾ, ਕੋਈ ਫੋਨ ਨਹੀਂ ਕਰਦਾ, ਬਸ਼ਰਤੇ ਅਸੀਂ ਸਾਰੇ ਕਾਇਦੇ ਕਾਨੂੰਨ ਚ ਮੰਨੀਏ। ਔਰ ਜਿਹੜੀ ਮੈਂ ਗੱਲ ਕਰ ਰਿਹਾ ਸੀ, ਕੋਈ ਜ਼ਰੂਰੀ ਨਹੀਂ ਵੀ ਅਸੀਂ ਇੱਥੇ ਸਾਈਨ ਕਰਾ ਲਈਏ। ਤੁਹਾਡੀਆਂ ਜੇ ਬਣੇ ਹੋਏ ਬਾਜ਼ਾਰਾਂ ਦੇ ਵਿੱਚ ਮੈਂ ਦੁਕਾਨ ਦੁਕਾਨ ਤੇ ਜਾ ਕੇ ਸਾਈਨ ਕਰਵਾ ਦੂੰਗਾ। ਉਹਦਾ ਮਕਸਦ ਕੀ ਹੈ ਕਰਾਉਣ ਦਾ? ਕਿ ਕੱਲ ਬੰਦਾ ਇਹ ਨਾ ਕਹੇ ਇੱਥੇ ਬੈਠ ਕੇ ਕੁਝ ਕਹਿ ਰਿਹਾ ਹੁੰਦਾ, ਉੱਥੇ ਕੁਝ ਕਹਿ ਰਿਹਾ ਹੁੰਦਾ, ਔਰ ਜਦੋਂ ਪੁਲਿਸ ਪ੍ਰਸ਼ਾਸਨ ਸਖਤੀ ਕਰੇ, ਕਮੇਟੀ ਸਖਤੀ ਕਰੇ, ਫਿਰ ਆਪਾਂ ਨੂੰ ਤਾਂ 10 ਦੁਕਾਨਦਾਰ ਹੈਗੇ ਆ ਨਾ, ਜਦ ਮਰਜ਼ੀ ਰੌਲਾ ਪਾ ਕੇ ਬਹਿ ਜਾਓ। ਤੁਸੀਂ ਤਾਂ ਰੌਲਾ ਪਾ ਸਕਦੇ, ਜਿਹੜੇ ਲੋਕ ਆ ਕੇ ਤੁਹਾਡੇ ਕੋਲ ਲੰਘਦੇ, ਜਿਹੜੇ ਦੁਖੀ ਹੁੰਦੇ ਆ, ਉਹ ਕਿੱਥੇ ਰੌਲਾ ਪਾਉਣ? ਉਹ ਸਾਡੇ ਕੋਲ ਰੌਲਾ ਪਾਉਣ। ਸੋ ਉਹਦੇ ਵਾਸਤੇ ਯੂਨੈਨਿਮਸ ਡਿਸੀਜਨ ਕਰੀਏ, ਜਿਹਦੇ ਨਾਲ ਤੁਹਾਡਾ ਰੋਜ਼-ਰੋਜ਼ ਦਾ ਇਹ ਰਿਗੜਾ ਖਤਮ ਹੋਵੇ। ਔਰ ਤੁਹਾਡਾ ਨੁਕਸਾਨ ਕੀ ਹੋ ਰਿਹਾ, ਸ਼ਾਇਦ ਤੁਹਾਨੂੰ ਪਤਾ ਜਾਂ ਨਹੀਂ ਪਤਾ। ਸਾਰਾ ਸ਼ਹਿਰ ਤਾਂ ਨਿਕਲ ਨਿਕਲ ਕੇ ਬਾਹਰ ਜਾ ਰਿਹਾ, ਵੱਡੀ ਵੱਡੀਆਂ ਦੁਕਾਨਾਂ ਵੱਡੀਆਂ ਰੋਡਾਂ ਤੇ ਬਣ ਗਈਆਂ, ਵੱਡੇ ਵੱਡੇ ਮਾਲਜ਼ ਬਣ ਗਏ, ਔਰ ਆਪਣੀਆਂ ਦੁਕਾਨਾਂ ਕਿਤੇ ਨਾ ਕਿਤੇ ਨੁਕਸਾਨ 'ਚ ਜਾ ਰਹੀਆਂ। ਤੇ ਸਾਨੂੰ ਤਾਂ ਕਿਉਂਕਿ ਪੁਲਿਸਿੰਗ ਕਰਦੇ ਆ, ਤੁਹਾਡੇ ਲੋਕਾਂ ਨਾਲ ਸਾਡਾ ਵਾਹ ਹੈ, ਅਸੀਂ ਥੋੜੀ ਚਾਹੁੰਦੇ ਤੁਸੀਂ ਉੱਜੜ ਜਾਓ, ਤੁਹਾਡਾ ਨੁਕਸਾਨ ਹੋ ਜਾਏ। ਉਹਦੇ ਵਾਸਤੇ ਅਸੀਂ ਚਾਹੁੰਦੇ ਵੀ ਜੇ ਤੁਸੀਂ ਫੈਸਲਾ, ਹੁਣ ਜੇ ਕੋਠੀ ਰੋਡ ਦੀ ਗੱਲ ਕਰੀਏ, ਕੋਠੀ ਰੋਡ ਤੇ ਕਾਰਾਂ ਨਹੀਂ ਨਿਕਲ ਸਕਦੀਆਂ? ਪਾਰਕ ਨਾ ਹੋਣ ਬੇਸ਼ੱਕ, ਨਿਕਲ ਨਹੀਂ ਸਕਦੀਆਂ ਪਾਰਕ ਦੁਕਾਨਾਂ? ਕਿੰਨੀ ਹੈ? 40 ਫੁੱਟ ਸੜਕ ਹੋਣੀ ਹੈ, ਸਾਰੀ ਅਸੀਂ ਮੱਲੀ ਹੋਈ ਹੈ। ਅੱਗੇ ਜਾ ਕੇ ਵੀ ਕੋਠੀ ਰੋਡ ਤੋਂ ਬੜਾ ਸੋਹਣਾ ਸਾਰਾ ਸੜਕ, ਗੱਡੀਆਂ ਆਰਾਮ ਨਾਲ ਪਾਸ ਹੋ ਸਕਦੀਆਂ। ਗੀਤਾ ਭਵਨ ਰੋਡ ਜ਼ਰੂਰ ਹੈਗਾ ਵੀ ਉੱਥੇ ਗੱਡੀਆਂ ਪਾਸ ਹੋਣੀਆਂ ਦਿੱਕਤ ਹੈ। ਹੁਣ ਪਹਿਲਾਂ ਆਪਾਂ ਫੈਸਲਾ ਕਰੀਏ, ਦੇਖੋ ਮੇਰੇ ਜੋ ਦਿਮਾਗ 'ਚ ਹੈਗਾ, ਇਸ ਪਾਸਿਓਂ ਕਮੇਟੀ ਘਰ ਤੋਂ ਨਿਕਲਣਾ ਹੋਏ ਗੱਡੀਆਂ ਦੀ ਕੋਈ ਦਿੱਕਤ ਨਹੀਂ। ਦਿੱਕਤ ਕਿੱਥੇ ਆ ਰਹੀ? ਜਿੱਥੇ ਕਮੇਟੀ ਘਰ ਮੂਹਰੇ ਲੋਕੀ, ਕੋਈ ਆਫੀਸਰ, ਕੋਈ ਹੋਰ ਆ ਕੇ ਗੱਡੀ ਪਾਰਕ ਕਰਕੇ ਉੱਥੇ ਚਲੇ ਜਾਂਦਾ ਹੈ, ਜਾਂ ਕੋਈ ਬੰਦਾ ਹੋਰ ਜਿਹੜੇ ਬਾਜ਼ਾਰ 'ਚ ਗੀਤਾ ਭਵਨ ਰੋਡ ਜਾਣਾ, ਉੱਥੇ ਪਾਰਕ ਕਰਕੇ ਚਲੇ ਜਾਂਦਾ।
ਉਹਦੇ ਵਾਸਤੇ ਬਹੁਤ ਛੋਟਾ ਜਿਹਾ ਮੈਂ ਜੋ ਸਮਝਦਾ, ਇਸ ਜਿੱਥੇ ਮੋੜ ਮੁੜਦਾ ਹੈ, ਉੱਥੇ ਇੱਕ ਬੰਦਾ ਰੱਖ ਦਿਓ ਆਪਣਾ, ਇੱਕ ਬੰਦਾ ਇਸ ਪਾਸੇ ਰੱਖ ਦਿਓ। ਅਸੀਂ ਇਹਨੂੰ ਉਹ ਜਿਹੜਾ ਹੁੰਦਾ ਹੈ, ਇਸ ਤਰ੍ਹਾਂ ਕਰਕੇ ਐਂਗਲ ਜਿਹਾ ਹੁੰਦਾ ਨਾ, ਵੇਟ ਨਾਲ ਚੱਕ ਹੋ ਜਾਂਦਾ ਹੈ। ਉਹ ਦਿਨੇ ਜਿਹੜਾ ਹੈਗਾ ਸਿਰਫ ਇੰਨਾ ਕਰਦੀ ਹੈ ਕਿ ਇੱਥੋਂ ਸਕੂਟਰ ਮੋਟਰਸਾਈਕਲ ਨਿਕਲਣ। ਅਗਰ ਕੋਈ ਬੰਦਾ ਪਾਰਕਿੰਗ ਦੇ ਕੇ ਪਾਰਕਿੰਗ ਫੀਸ ਰੱਖ ਲਓ, ਉਹ ਕਹਿੰਦਾ ਜੀ ਮੈਂ ਇੱਥੋਂ ਸਮਾਨ ਖਰੀਦਣਾ ਹੈ। ਹੁਣ ਤੁਸੀਂ ਮੈਨੂੰ ਦੱਸੋ, ਸਾਰੀਆਂ ਕਾਰਾਂ ਇੱਥੇ ਆਣ ਹੀ ਨਾ ਦਈਏ, ਫਿਰ ਕਾਰਾਂ ਵਾਲੇ ਤਾਂ ਪਹਿਲੇ ਹੀ ਜਾ ਰਹੇ ਸ਼ੋਰੂਮਾਂ 'ਚ, ਉਹ ਤਾਂ ਤੁਹਾਡੇ ਕੋਲ ਆਉਣ ਲਈ ਤਿਆਰ ਨਹੀਂ। ਤੁਰ ਕੇ ਨਾ ਜਿਹੜਾ ਬੰਦਾ ਆਊਗਾ ਸਿਰਫ ਉਹੀ ਆਊਗਾ, ਨਹੀਂ ਤਾਂ ਆਊਗਾ ਹੀ ਨਹੀਂ। ਤੁਸੀਂ ਇੱਥੇ ਇੱਕ ਜੈਨੂਅਨ ਫੀਸ ਰੱਖ ਦਿਓ ਜੀ, ਇਸ ਮਾਰਕੀਟ ਚੋਂ ਜੇ ਖਰੀਦਣਾ ਹੈ, ਕਾਰ ਚ ਆਉਣਾ ਹੈ, ਰੁਪਈਏ 50 ਰੱਖ ਦਿਓ, 30 ਰੱਖ ਦਿਓ, ਡਿਸਾਈਡ ਕਰ ਲਓ। ਉਹਦੇ ਕੋਲੋਂ ਆਪਾਂ ਉਹ ਪੈਸੇ ਲੈ ਲਈਏ। ਸ਼ਾਇਦ ਸਾਡੇ ਪੈਸੇ ਜਿੰਨੇ ਉਹ ਬੰਦੇ ਦੇ ਰੱਖਣ ਦੇ ਲੱਗਣੇ ਆ ਇੱਕ ਬੰਦੇ ਦੇ, ਉਹ ਉੱਥੋਂ ਹੀ ਕੱਢ ਸਕਦੇ ਆਪਾਂ, ਜੇ ਦੋਨੋਂ ਬੈਰੀਕੇਡ ਹੋ ਜਾਣ। ਅੱਛਾ, ਹੁਣ ਮੰਨ ਲਓ Kothiroad ਤੇ ਇੱਕ ਬੰਦੇ ਦੇ ਮੂਹਰੇ ਉਹਨੇ ਦੁਕਾਨ ਪਾਰਕ ਕਰ ਲਈ ਗੱਡੀ, ਜਾਂ ਉਹ ਇਸ ਦੁਕਾਨ ਤੋਂ ਖਰੀਦ ਰਿਹਾ ਜਾਂ ਪਿਛਲੀ ਦੁਕਾਨ ਤੋਂ ਖਰੀਦ ਰਿਹਾ, then ਅਗਲੇ ਬੰਦੇ ਨੇ ਆ ਕੇ ਦੂਜੇ ਮੂਹਰੇ ਪਾਰਕ ਕਰ ਦੇਣੀ। ਇਹ ਤਾਂ ਬਾਰੀ ਦਾ ਵੱਟਾ ਹੀ ਹੈ ਨਾ ਵੀ ਮੇਰੇ ਮੂਹਰੇ ਪਾਰਕ ਨਾ ਹੋਏ। ਭਾਈ, ਇੱਕ ਘੰਟਾ ਹੋ ਸਕਦਾ ਤੇਰੇ ਮੂਹਰੇ ਪਾਰਕ ਹੋ ਜਾਏ, ਅਗਲੇ ਘੰਟੇ ਕਿਸੇ ਹੋਰ ਮੂਹਰੇ ਪਾਰਕ ਹੋ ਜਾਏ। ਸੋ ਜੇ 40 ਫੁੱਟ ਜਗ੍ਹਾ ਤੇ ਗੱਡੀਆਂ ਤੁਹਾਡੇ ਕੋਲ ਬਿਰਲੀਆਂ ਬਿਰਲੀਆਂ, ਜਿਹਨੇ ਖਰੀਦਣਾ ਹੈ, ਜਿਹਨੂੰ ਜ਼ਰੂਰਤ ਹੈ, ਬਾਹਰ ਨਾਲੋਂ ਕਾਸਟ ਵੱਧ ਰੱਖੀਏ ਵੀ ਜੇ ਇੱਥੇ ਪਾਰਕ ਕਰਨੀ ਹੈ, ਇੱਥੋਂ ਖਰੀਦ ਕਰਨੀ ਹੈ ਤੇ ਪੈਸੇ ਇੰਨੇ ਪੇ ਕਰਨੇ ਪੈਣੇ। ਸੋ ਆਹ ਤੁਹਾਡੇ ਘੱਟੋ ਘੱਟ ਮੇਰੇ ਖਿਆਲ ਤੇ ਜ਼ਿਆਦਾ ਨਹੀਂ ਤਾਂ ਇੱਥੋਂ ਲੈ ਕੇ ਇੱਥੋਂ ਤੱਕ ਕਿੰਨੇ ਦੁਕਾਨਦਾਰ ਹੋਣਗੇ ਜੀ ਕਮੇਟੀ ਘਰ ਤੱਕ? 100, 150, 200 ਤਾਂ ਹੋਊਗਾ ਹੀ। ਮਤਲਬ ਆਪਾਂ ਉਹਦੇ ਚੋਂ ਹੀ ਕਰ ਸਕਦੇ ਹਾਂ ਔਰ ਫਿਰ ਸਾਡਾ ਮੁਲਾਜ਼ਮ।